ਉਹ ਕਿਉਂ ਬਾਈ ਇਹਨੂੰ ਰਗੜੀ ਜਾਂਦਾ? ਇਹ ਕਿਹੜਾ ਆਪਣੀਆਂ ਗੱਡੀਆਂ ਨੇ? ਮੀਂਹ ਚ ਆਪੀ ਧੋਤੀ ਧੁੱਤੀ ਜਾਊ।
ਉਹ ਕਾਮਲਿਆ, ਸੀਸੇ ਤੇ ਕੱਪੜਾ ਮਾਰਨਾ ਅਸਲੀ ਡਰਾਈਵਰ ਦੀ ਨਿਸ਼ਾਨੀ ਹੁੰਦੀ ਹੈਗੀ। ਨਾਲੇ ਗੱਡੀਆਂ ਇਹ ਹੁਣ ਆਪਣੀਆਂ ਨੇਗੀਆਂ, ਜਦੋਂ ਆਪਾਂ ਨੂੰ ਮਾਲਕ ਨੇ ਸਮਾਤੀਆਂ, ਜਿਹੜਾ ਆਪਣਾ ਚੁੱਲ੍ਹਾ ਚਲਾਉਂਦੀਆਂ ਨੇ ਤੇ ਆਪਣਾ ਢਿੱਡ ਭਰਦੀਆਂ ਨੇ।
ਗੱਲ ਤਾਂ ਤੁਹਾਡੀ ਸਹੀ ਆ ਬਾਈ, ਮੈਂ ਹੀ ਭੁੱਲ ਜਾਣਾ।
ਆਹੋ, ਕੰਮ ਦੀ ਗੱਲ ਭੁੱਲ ਜਾਣਾ, ਹੱਥ ਨੇ ਲਾਉਣੀ ਨਹੀਂ ਭੁੱਲਦਾ। ਚੱਲ ਰੋਟੀ ਫੜ ਕੇ ਲਈਏ ਘਰੋਂ, ਆ ਜਾ। ਐਂ ਕਰ ਲੈ ਸਈਦ ਨੇ ਨਹਾ ਨੂੰ ਲੈ, ਰੋਟੀ ਮੈਂ ਇਧਰੋਂ ਬਣਾ ਲੈਣਾ, ਠੀਕ ਹੈ? ਹਾਂ, ਹੋਰ ਲੈਣ ਦਨੇ ਠੀਕ ਹੈ?
ਠੀਕ ਹੈ ਜੀ, ਤੁਸੀਂ ਦੱਸੋ।
ਢਾਬੇ ਨੇ ਖਾ ਖਾ ਕੇ ਅੱਕੇ ਪਿਆ, ਰੋਟੀ ਕਰਾਂ ਬਣਾ ਸਈਦ ਨੇ।
ਆਹ ਬਣਾਈ ਜਾਂਦੀ ਆ, ਬਸ ਬਣਦੀ।
ਬਣਾਈ ਜਾਂਦੀ ਹੈ, ਠੀਕ ਹੈ।
ਮੇਰੀ ਗੱਲ ਸੁਣੋ ਜੀ। ਇੰਨਾ ਨਰਮ ਹੋ ਕੇ ਵੀ ਨਹੀਂ ਜ਼ਿੰਦਗੀ ਨਿਕਲਦੀ ਹੁੰਦੀ।
ਅੱਛਾ।
ਮਾਲਕ ਨੂੰ ਕਹੋ ਮੇਰੀ ਤਨਖਾਹ ਵਧਾਵੇ।
ਲੈ ਉਹੀ ਗੱਲਾਂ।
ਉਹੀ ਗੱਲਾਂ ਕੀ? 10-15 ਹਜ਼ਾਰ ਨਾਲ ਕਿੱਥੋਂ ਗੁਜ਼ਾਰਾ ਹੁੰਦਾ ਹੈ? ਜਵਾਕਾਂ ਦੀਆਂ ਪੜ੍ਹਾਈਆਂ ਵੀ ਨੇ, ਫੀਸਾਂ ਵੀ ਭਰਨੀਆਂ ਹੁੰਦੀਆਂ ਨੇ।
ਉਹ ਬਸ ਇੱਕ ਮਹੀਨਾ ਔਖੀ ਸੌਖੀ ਸਾਰ ਲੈ, ਮੇਰੇ ਮੱਘਰ ਸਿੰਘ ਮਾਲਕ ਦਾ ਐਡਾ ਵੱਡਾ ਦਿਲ ਹੈਗਾ, ਕਹਿੰਦਾ ਇੱਕ ਮਹੀਨੇ 'ਚ ਤੈਨੂੰ ਜਮਾਂ ਫ੍ਰੀ ਕਰ ਦੂੰ।
ਫ੍ਰੀ ਮਤਲਬ?
ਨਹੀਂ, ਜਿਹੜੀ ਮੈਂ ਗੱਡੀ ਚਲਾਉਣਾਗਾ ਉਹ ਇੱਕ ਮਹੀਨੇ ਨੂੰ ਫ੍ਰੀ ਹੋ ਜੂਗੀ। ਮੇਰਾ ਮਾਲਕ ਕਹਿੰਦਾ ਮੈਂ ਤੈਨੂੰ ਹੀ ਸਮਾ ਦੂੰਗਾ, ਆਪਦਾ ਕਮਾਈ ਖਾਈ।
ਤੁਸੀਂ ਕਹੀ ਜਾਂਦੇ ਹੋ, ਮੈਨੂੰ ਤਾਂ ਉਹਦੀ ਨੀਤ ਬਹੁਤ ਮਾੜੀ ਲੱਗਦੀ ਹੈ।
ਉਹ ਨੀਤ ਮਾੜੀ ਨਹੀਂ ਹੈਗੀ ਉਹਦੀ ਕਾਮੜੀਏ, ਉਹ ਤਾਂ ਆਪਣਾ ਬਹੁਤ ਭਲਾ ਸੋਚਦਾਗਾ। ਕਹਿੰਦਾ ਜਿੱਦੇ ਤੇਰੀ ਕੁੜੀ ਜਾਂ ਮੁੰਡੇ ਦਾ ਕਿਸੇ ਵੀ ਤਰ੍ਹਾਂ ਦਾ ਕਾਰਜ ਹੋਇਆ ਨਾ, 5-7 ਲੱਖ ਰੁਪਇਆ ਮਿੰਟੋ ਮਿੰਟੀ ਲਾ ਦੂਗਾ। ਨਾਲੇ ਤੂੰ ਬਾਹਲੀਆਂ ਗੱਲਾਂ ਹੀ ਨਾ ਮਾਰ, ਰੋਟੀ ਦੀ ਭੁੱਖ ਲੱਗੀ ਪਈ ਆ, ਗੱਡੀ ਉੱਥੇ ਖੜੀ ਹੈਗੀ।
ਰੋਟੀ ਤਾਂ ਮੈਂ ਬਣਾ ਦਿੰਨੀ ਆ।
ਹਾਂ।
ਐ ਦੱਸੋ ਕਿੰਨੇ ਦਿਨ ਲਾ ਕੇ ਆਉਂਗੇ?
ਉਹ 10 ਦਿਨ ਲੱਗਣਗੇ ਯਾਰ, ਗਿਆ ਤੇ ਮੈਂ ਆਇਆ ਯਾਰ।
ਬਾਈ ਮੈਨੂੰ 2 ਦਿਨਾਂ ਦੀ ਛੁੱਟੀ ਚਾਹੀਦੀ।
ਲੈ ਲਈ, ਕੋਈ ਚੱਕਰ ਵਾਲੀ ਗੱਲ ਨਹੀਂ।
ਓਏ ਆ ਜਾਓ ਆ ਜਾਓ, ਅੱਜ ਤੁਹਾਨੂੰ ਗੱਡੀ ਸਮਾਉਣੇ ਆ।
ਅਸੀਂ ਸਮਝੇ ਨਹੀਂ ਹੈਗੇ ਜੀ, ਨਾਲੇ ਗੱਡੀ ਤਾਂ ਹੁਣ ਤੋਂ ਇੱਕ ਮਹੀਨੇ ਨੂੰ ਫ੍ਰੀ ਹੋਊਗੀ, ਤੁਸੀਂ ਸਾਨੂੰ ਪਹਿਲਾਂ ਹੀ ਗੱਡੀ ਸਮਾਈ ਜਾਂਦੇ ਹੋ।
<laughs> ਓਏ ਸਾਲਿਓ, ਸੋਨੂੰ ਅਸੀਂ ਗੱਡੀ ਸਮਾ ਕੇ ਭੁੱਖੇ ਮਰਨਾ ਹੈ?
ਦੇਖ ਲੈ ਛੋਟੇ, ਸਾਨੂੰ ਪੁੱਤ ਪੁੱਤ ਕਹਿ ਕੇ ਬੁਲਾਉਣ ਵਾਲਾ ਅੱਜ ਸਾਨੂੰ ਸਾਲਾ ਕਹਿ ਕੇ ਬੁਲਾਉਂਦਾ ਹੈ। ਪਰ 25-30 ਗੱਡੀਆਂ ਦਾ ਮਾਲਕ ਹੋ ਕੇ ਬੰਦਾ ਭੁੱਖੇ ਮਰਨ ਦੀ ਗੱਲ ਕਰੇ, ਇਹ ਤੁਹਾਡੇ ਮੂੰਹੋਂ ਪਹਿਲੀ ਵਾਰੀ ਸੁਣਿਆ ਜੀ।
ਓਏ ਮੈਨੂੰ ਬਹੁਤੀ ਮੱਤ ਨਾ ਦੇ, 60,000 ਰੁਪਇਆ ਦੱਸ ਕਿੱਥੇ ਐ ਜਿਹੜਾ ਤੁਸੀਂ ਦੋਨਾਂ ਨੇ ਰਲ ਕੇ ਚੋਰੀ ਕੀਤਾ ਹੈ?
ਅਸੀਂ ਚੋਰੀ ਕੀਤਾ ਹੈ?
ਨਾ ਹੋਰ ਤੁਹਾਡੇ ਬੁੜੇ ਨੇ ਕੀਤਾ ਹੈ।
ਬਾਪੂ ਨੂੰ ਕਿਉਂ ਵਿੱਚ ਘੜੀਸਦੇ ਹੋ ਜੀ?
ਓਏ ਉਰੇ ਆ ਓਏ ਮੁੰਡਿਆ।
ਹਾਂਜੀ।
ਇਹਨਾਂ ਦੋਨਾਂ ਨੂੰ ਕਮਰੇ 'ਚ ਲਿਜਾ ਕੇ ਪੁੱਛਗਿੱਛ ਕਰ, ਨਾਲੇ ਇੱਕ ਦੋ ਬੰਦੇ ਹੋਰ ਬੁਲਾ, ਆਪਣੇ ਤਰੀਕੇ ਨਾਲ ਪੁੱਛ ਇਹਨਾਂ ਨੂੰ।
ਠੀਕ ਹੈ ਜੀ, ਚਲੋ ਓਏ।
ਯਾਰ ਕੀ ਯਾਰ ਇਹ ਗੱਲ ਹੈ ਬਈ ਯਾਰ।
ਯਾਰ ਤੁਸੀਂ ਕਮਰੇ 'ਚ ਚੱਲੋ ਕਮਰੇ 'ਚ
ਨਾ, ਅਸੀਂ ਕਰੇ ਹੀ ਨਹੀਂ ਹੈਗੀ, ਅਸੀਂ ਨੇ ਕੁਛ ਕਰੇ ਹੀ ਨਹੀਂ ਯਾਰ। ਬਈ ਅੱਜ ਪਹਿਲੀ ਵੀਡੀਓ ਪਾਉਣ ਜਾ ਰਹੇ ਹਾਂ ਬਈ, ਪਹਿਲੀ ਤੇ ਆਖਰੀ ਵੀਡੀਓ ਹੈਗੀ ਬਈ। ਇਹ ਜਿੱਥੇ ਅਸੀਂ ਬਈ ਗੱਡੀ ਚਲਾਉਂਦੇ ਸੀਗੇ, ਸਾਨੂੰ ਉਹਨਾਂ ਨੇ ਬਈ ਚੋਰੀ ਦਾ ਦੂਸ਼ਣ ਲਾਤਾ ਸਾਡੇ ਤੇ ਬਈ। ਸਾਨੂੰ ਬਈ ਕਮਰੇ 'ਚ ਵਾੜ ਕੇ ਇੰਨੀ ਬੁਰੀ ਤਰ੍ਹਾਂ ਕੁੱਟਿਆ ਬਈ।
ਬਾਈ ਸਾਡੇ ਤੇ ਉਹਨਾਂ ਨੇ ਗਲਤ ਦੂਸ਼ਣ ਲਾਏ ਨੇ ਬਾਈ, ਸਾਡੇ ਤੇ ਉਹਨਾਂ ਨੇ ਦੋਨਾਂ ਤੇ।
ਬਈ ਚੋਰੀ ਕਰਨੀ ਤਾਂ ਦੂਰ ਦੀ ਗੱਲ ਬਈ, ਅਸੀਂ ਤਾਂ ਭੁੱਖੇ ਰਹਿ ਕੇ ਵੀ ਗੱਡੀ ਚਲਾਈ ਹੋਈ ਹੈਗੀ। ਤਾਂ ਹੀ ਬਈ ਮੇਰੇ ਘਰ ਵਾਲੀ ਸੱਚ ਕਹਿੰਦੀ ਸੀਗੀ।
ਤੁਸੀਂ ਕਹੀ ਜਾਂਦੇ ਹੋ, ਮੈਨੂੰ ਤਾਂ ਉਹਦੀ ਨੀਤ ਬਹੁਤ ਮਾੜੀ ਲੱਗਦੀ ਐ। ਐ ਦੱਸੋ ਕਿੰਨੇ ਦਿਨ ਲਾ ਕੇ ਆਉਂਗੇ?
ਉਹ 10 ਦਿਨ ਲੱਗਣਗੇ ਯਾਰ, ਗਿਆ ਤੇ ਮੈਂ ਆਇਆ ਯਾਰ। ਹੁਣ ਨਹੀਂ ਕਾਮੜੀਏ ਮੈਂ ਮੁੜਦਾ ਹੈਗਾ, ਸ਼ਾਇਦ ਹੀ ਹੁਣ ਤਾਂ ਮੁੜਿਆ ਜਾਵੇ। ਤੇ ਮੈਂ ਮੇਰੇ ਲਾਣੇਦਾਰਨੀ ਨੂੰ ਕਹਿਣਾਗਾ, ਇਨਸਾਫ ਦੀ ਮੰਗ ਤਾਂ ਤੂੰ ਬਿਲਕੁਲ ਨਾ ਕਰੀ, ਕਿਉਂਕਿ ਜਿਹੜੀਆਂ ਸਰਕਾਰਾਂ ਨੇਗੀਆਂ ਨਾ, ਉਹ ਵੋਟਾਂ ਲੈਣ ਵੇਲੇ ਗਰੀਬਾਂ ਦੀਆਂ ਹੁੰਦੀਆਂ ਨੇ, ਵੋਟਾਂ ਤੋਂ ਬਾਅਦ ਨਹੀਂ। ਜੇ ਤੂੰ ਇਨਸਾਫ ਦੀ ਮੰਗ ਕੀਤੀ ਨਾ, ਤਾਂ ਤੈਨੂੰ ਜ਼ਿੰਦਗੀ 'ਚ ਇਹੋ ਜਿਹੇ ਭੇੜੀਏ ਟੱਕਰਨਗੇ ਜਿਹੜੀ ਮੇਰੀ ਲਾਡਾਂ ਨਾਲ ਪਾਲੀ ਹੋਈ ਧੀ ਤੇ ਤੇਰਾ ਮਾਸ ਨੋਚ-ਨੋਚ ਕੇ ਖਾ ਜਾਣਗੇ। ਜੇ ਤੂੰ ਇਨਸਾਫ ਮੰਗਣਾ ਨਾ, ਤਾਂ ਉਸ ਰੱਬ ਕੋਲੋਂ ਮੰਗੀ, ਸਰਕਾਰਾਂ ਕੋਲੋਂ ਨਾ ਮੰਗੀ। ਚਲ ਠੀਕ ਆ ਲਾਣੇਦਾਰਨੀ, ਮਰਨ ਨੂੰ ਕਿਹਦਾ ਜੀ ਪਰ ਦੁਨੀਆ ਦੇ ਤਾਨੇ ਮਿਹਣਿਆਂ ਨੇ ਸਾਨੂੰ ਮਾਰ। ਆ ਦਵਾਈ ਪੀਣ ਲੱਗੇ ਦੋਨੇ ਭਾਈ ਅਸੀਂ, ਦਵਾਈ ਪੀਣ ਲੱਗੇ, ਲੋਕਾਂ ਦੇ ਤਾਨਿਆਂ ਨੇ ਮਾਰਤਾ। ਲੈ ਛੋਟੇ ਭਾਈ।